ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਮੈਂ ਵੀ ਬਿਲਕੁਲ ਠੀਕ ਹਾਂ ਜੀ। ਬਹੁਤ ਦਿਨਾਂ ਬਾਅਦ ਆਪਣੇ ਅੱਜ ਵੀਡੀਓ ਆ ਰਹੀ ਹੈ ਤੇ ਇਹ ਪਹਿਲਾਂ ਵੀ ਮੈਂ ਕਿਹਾ ਸੀ ਲਾਸਟ ਪਿਛਲੀ ਵੀਡੀਓ ਤੋਂ ਵੀ, ਕਿਉਂਕਿ ਮੇਰੀ ਨਾ ਕੁਝ ਪ੍ਰੋਬਲਮਸ ਚੱਲ ਰਹੀਆਂ। ਅਸੀਂ ਕਾਫੀ ਦਿਨਾਂ ਤੋਂ ਹਸਪੀਟਲ ਤੋਂ ਘਰ ਹੁਣੀ ਆਏ ਆ ਰੀਸੈਂਟ ਕੱਲ੍ਹ ਹੀ, ਤੇ ਹਸਪੀਟਲ ਐਡਮਿਟ ਸੀ ਬੇਟੀ, ਤੇ ਉਹਦੇ ਕਰਕੇ ਸਾਨੂੰ ਦਸ ਬਾਰਾਂ ਦਿਨ ਲੱਗ ਗਏ। ਇਸ ਤੇ ਵੀ ਹੋ ਸਕਿਆ ਮੈਂ ਜਲਦੀ ਵਲੌਗ ਪਾ ਦੂੰਗੀ ਤੇ ਤੁਸੀਂ ਉੱਥੇ ਦੇਖ ਲੈਣਾ। ਕੁਝ ਵੀਡੀਓਜ਼ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ ਨਾ। ਔਰ ਹੁਣ ਜਿਹੜਾ ਮੈਂ ਸੋਚਿਆ ਕਿ ਜਿੰਨੇ ਮੇਰੇ ਕੋਲ ਸੂਟ ਪਏ ਹੋਏ ਆ, ਮੈਂ ਉਹ ਸਾਰੇ ਸੂਟ ਤੁਹਾਡੇ ਨਾਲ ਅੱਜ ਸ਼ੋਅ ਕਰ ਦਿੰਨੀ ਆ ਡਿਸਕਾਊਂਟ ਦੇ ਉੱਪਰ। ਨਾਲ ਨਾਲ ਮੈਂ ਰੇਟ ਦੱਸਣ ਦੀ ਵੀ ਕੋਸ਼ਿਸ਼ ਕਰੂੰਗੀ, ਔਰ ਕਈ ਵਾਰ ਬਾਈ ਮਿਸਟੇਕ ਕਿਸੇ ਸੂਟ ਦਾ ਮੈਨੂੰ ਰੇਟ ਨਹੀਂ ਧਿਆਨ ਚ ਆਉਂਦਾ, ਕਿਉਂਕਿ ਵਰਕ ਕਰਵਾਇਆ ਹੁੰਦਾ, ਫੈਬਰਿਕ ਕਿਤੋਂ ਹੋਰ ਲਿਆ ਹੁੰਦਾ, ਤੇ ਉਸ ਦਾ ਅਗਰ ਰੇਟ ਸਕਿਪ ਹੋ ਜਾਂਦਾ, ਦੱਸਣ ਵੱਲੋਂ ਰਹਿ ਜਾਂਦਾ, ਤਾਂ ਤੁਸੀਂ WhatsApp ਦੇ ਉੱਪਰ ਇਨਕੁਆਇਰੀ ਕਰ ਲਿਓ। ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ, ਤੁਸੀਂ WhatsApp number ਦੇ ਉੱਪਰ ਜਾ ਕੇ ਆਪਣੇ ਸੂਟਾਂ ਦੀ ਰਿਗਾਰਡਿੰਗ ਜਿਹੜੀ ਹੈ ਗੱਲਬਾਤ ਕਰ ਸਕਦੇ ਹੋ, ਆਪਣੇ ਆਰਡਰਸ ਬੁੱਕ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਜਿੰਨੇ ਵੀ ਸੂਟ ਪਏ ਆ ਅੱਜ ਪਹਿਲਾਂ ਉਹ ਸ਼ੋਅ ਕਰਦੀ ਹਾਂ, ਜਿਨ੍ਹਾਂ ਦੇ ਵਿੱਚੋਂ ਜਿੰਨੇ ਵੀ ਆਰਟੀਕਲ ਮੈਂ ਤੁਹਾਨੂੰ ਦਿਖਾਏ ਆ ਵਿੰਟਰ ਸੀਜ਼ਨ ਦੇ ਵਿੱਚ ਸਟਾਰਟਿੰਗ ਹੁੰਦਿਆਂ ਹੀ ਮੈਂ ਤੁਹਾਨੂੰ ਦਿਖਾਏ ਆ ਅਕਤੂਬਰ ਤੋਂ ਲੈ ਕੇ, ਉਹਨਾਂ ਦੇ ਵਿੱਚ ਕਿਸੇ ਵਿੱਚ ਚਾਰ ਪੀਸ ਬਚੇ ਹੋਏ ਆ, ਕਿਸੇ 'ਚ ਛੇ, ਕਿਸੇ 'ਚ ਤਿੰਨ, ਕਿਸੇ 'ਚ ਦੋ, ਕਿਸੇ ਵਿੱਚ ਮੇਬੀ ਸਿੰਗਲ ਵੀ ਹੋ ਸਕਦਾ। ਤੇ ਉਹ ਸਾਰੇ ਸੂਟ ਮੈਂ ਤੁਹਾਨੂੰ ਬਹੁਤ ਅੱਛੇ ਡਿਸਕਾਊਂਟ ਤੇ ਅੱਜ ਕੱਢਣ ਜਾ ਰਹੀ ਹਾਂ। ਤੁਹਾਨੂੰ ਜੇ ਪਸੰਦ ਆਏ ਤਾਂ ਤੁਸੀਂ ਆਪਣਾ ਆਰਡਰ ਹੈ ਜਿਹੜਾ ਉਹ ਡਨ ਕਰ ਦਿਓ। ਤੇ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜੀ ਹੈਂਡ ਵਰਕ ਦੇ ਸੂਟ ਦੇਖਦੇ ਹਾਂ। ਹੈਂਡ ਵਰਕ ਦੇ ਸੂਟ ਮੇਰੇ ਕੋਲੇ ਨਾ ਚਾਰ ਕਲਰ ਅਵੇਲੇਬਲ ਹੈ। ਐਕਚੁਅਲੀ ਬੁਟੀਕ ਦੇ ਉੱਪਰ ਬਹੁਤ ਸਾਰੇ ਆਰਟੀਕਲ ਆ ਚੁੱਕੇ ਹੈ, ਨਵੀਂ ਇੰਨੀ ਵੈਰਾਈਟੀ ਆ ਚੁੱਕੀ ਹੈ ਕਿ ਅਗਰ ਮੇਰੇ ਕੋਲ ਟਾਈਮ ਮਿਲਦਾ ਨਾ, ਮੈਂ ਘਰ ਬੈਠੀ ਹੁੰਦੀ, ਮੇਰੀ ਪ੍ਰੋਬਲਮਸ ਨਾ ਹੁੰਦੀਆਂ, ਤਾਂ ਹੁਣ ਨੂੰ ਮੈਂ ਤੁਹਾਨੂੰ ਦਸ ਪੰਦਰਾਂ ਜੋ ਹੈ ਵੈਰਾਈਟੀ ਡਿਫਰੈਂਟ ਡਿਫਰੈਂਟ ਕਲਰਸ ਦੇ ਵਿੱਚ, ਸ਼ੇਡ ਦੇ ਵਿੱਚ ਦਿਖਾ ਚੁੱਕੀ ਹੁੰਦੀ। ਸੋ ਪ੍ਰੋਬਲਮ ਹੋਣ ਕਰਕੇ ਮੈਂ ਤੁਹਾਨੂੰ ਕੁਝ ਨਵੇਂ ਆਰਟੀਕਲ ਨਹੀਂ ਦਿਖਾ ਰਹੀ ਹਾਂ। ਪੁਰਾਣੇ ਆਰਟੀਕਲ ਕਲੀਅਰ ਕਰਨ ਦਾ ਵੀ ਬਸ ਇਹੀ ਰੀਜ਼ਨ ਹੈ ਕਿ ਮੈਂ ਥੋੜਾ ਫ੍ਰੀ ਹੋਣਾ ਚਾਹੁੰਦੀ ਇਸ ਚੀਜ਼ ਤੋਂ। ਸਭ ਤੋਂ ਪਹਿਲਾਂ ਆਪਾਂ ਹੈਂਡ ਵਰਕ ਦੇ ਵਿੱਚ ਇਹ ਦੇਖਦੇ ਹਾਂ ਡਾਰਕ ਪਿਸਤਾ ਗ੍ਰੀਨ। ਅੱਛਾ, ਇਹਨਾਂ ਸੂਟਾਂ ਨੂੰ ਹੁਣ ਜਿੰਨੇ ਵੀ ਬਚੇ ਆ, ਇਹਦੇ ਵਿੱਚ ਚਾਰ ਹੀ ਸ਼ੇਡ ਬਚੇ ਹੋਏ ਆ, ਜਾਂ ਕਹਿ ਲਓ ਚਾਰ ਸੂਟ ਬਚੇ ਹੋਏ ਆ। ਇਹ ਤੁਹਾਨੂੰ ਮੈਂ ਨੌਂ ਸੌ ਦਾ ਸੂਟ ਪੈ ਜਾਣਾ। ਪਹਿਲਾਂ ਇਹ ਪਤਾ ਨਹੀਂ ਕਿੰਨੇ ਦਾ ਸੀਗਾ, ਮੇਰੇ ਖਿਆਲ ਬਾਰਾਂ ਸੌ ਦਾ ਸੀ ਜਾਂ ਕੁਛ ਸੀ। ਅੱਛਾ, ਇੱਕ ਚੀਜ਼ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਹੋਰ ਦੱਸਾਂ ਜੀ, ਅੱਜ ਕੱਲ ਇਸ ਤਰ੍ਹਾਂ ਦੀਆਂ ਚੀਜ਼ਾਂ ਮਾਰਕੀਟ ਵਿੱਚ ਬਹੁਤ ਆਈਆਂ ਹੋਈਆਂ। ਕਈ ਕਹਿ ਦਿੰਦੇ ਆ ਸਾਨੂੰ ਇਸ ਤੋਂ ਸਸਤੀ ਮਿਲ ਰਹੀ ਹੈ ਜਾਂ ਕਈ ਮਹਿੰਗੀ। ਉਸ ਦੇ ਵਿੱਚ ਫੈਬਰਿਕ ਕੁਆਲਿਟੀ ਤੇ ਹੈਂਡ ਵਰਕ ਦੀ ਕੁਆਲਿਟੀ ਬਹੁਤ ਮੈਟਰ ਕਰਦੀ ਹੈ। ਬਹੁਤ ਚੀਜ਼ਾਂ ਕਾਪੀ ਹੁੰਦੀਆਂ, ਕੱਪੜੇ ਦੀ ਕੁਆਲਿਟੀ ਉਹਦੇ ਵਿੱਚ ਲੋ ਹੁੰਦੀ ਹੈ, ਬਹੁਤ ਸਾਰੀਆਂ ਚੀਜ਼ਾਂ ਦਾ ਓਹਲਾ ਹੁੰਦਾ। ਸੋ ਆ ਦੇਖੋ ਜੀ, ਇਹ ਹੈ ਹੈਂਡ ਵਰਕ ਡਾਰਕ ਪਿਸਤਾ ਗ੍ਰੀਨ ਤੇ ਸਿਰਫ ਤੇ ਸਿਰਫ ਤੁਹਾਨੂੰ ਨੌ ਸੌ ਰੁਪਏ ਦੇ ਵਿੱਚ ਇਹ ਸੂਟ ਮਿਲ ਜਾਣਾ ਹੈਗਾ। ਤੇ ਇਹਦਾ ਫੈਬਰਿਕ ਹੈ ਜਿਹੜਾ ਜੂਟ ਬਰਬਰੀ ਦਾ ਫੈਬਰਿਕ ਹੈ, ਪਾਰਟੀ ਵੇਅਰ ਆਈਟਮ ਹੈ। ਤੇ ਇਹ ਇਸ ਦਾ ਨੀਚੇ ਘੇਰੇ ਦਾ ਕੰਮ ਹੈ, ਇਸ ਤਰ੍ਹਾਂ ਦੇਖ ਲਓ ਹਨਾ।
ਅੱਛਾ, ਅੱਜ ਬੱਚਿਆਂ ਦੀ ਹੈਲਪ ਨਹੀਂ ਹੈ, ਮੈਨੂੰ ਨਾਲ ਵੀਡੀਓ ਨੀਚੇ ਰੱਖ ਕੇ ਨਹੀਂ ਬਣਾ ਰਹੀ, ਇਸੇ ਲਈ ਮੈਂ ਤੇ ਮੈਂ ਤੁਹਾਨੂੰ ਇਸੇ ਤਰ੍ਹਾਂ ਸੂਟ ਦਿਖਾ ਰਹੀ ਹਾਂ। ਸੋ ਪਲੀਜ਼ ਤੁਸੀਂ ਇਸੇ ਤਰ੍ਹਾਂ ਹੀ ਦੇਖ ਲੈਣਾ ਤੇ ਜੇ ਕਿਸੇ ਨੂੰ ਕੋਈ ਡਾਊਟਸ ਲੱਗਦਾ ਹੋਇਆ ਤਾਂ ਤੁਸੀਂ ਮੈਨੂੰ WhatsApp ਦੇ ਉੱਪਰ ਫੋਟੋਜ਼, ਵੀਡੀਓਜ਼ ਮੰਗਵਾ ਸਕਦੇ ਹੋ। ਇਹ ਦੇਖੋ। ਅੱਛਾ, ਇੱਕ ਹੋਰ ਰਿਕੁਐਸਟ ਹੈ, ਪਲੀਜ਼ ਤੁਸੀਂ ਨਾ ਅਗਰ ਸੂਟ ਬਾਏ ਕਰਨਾ ਹੋਇਆ ਤਾਂ ਤਾਂ ਹੀ ਤੁਸੀਂ ਜਿਹੜਾ WhatsApp ਦੇ ਉੱਪਰ ਵਿਜ਼ਿਟ ਕਰਨਾ, ਕਿਉਂਕਿ ਬਹੁਤ ਸਾਰੇ ਕਸਟਮਰ ਮੈਂ ਦੇਖਿਆ ਕਿ ਜਦੋਂ ਮੈਂ ਰੇਟ ਨਾਲ ਬੋਲਿਆ ਹੋਇਆ, ਫੈਬਰਿਕ ਬਾਰੇ ਸਭ ਬੋਲਿਆ ਹੋਇਆ, ਤਾਂ ਦੁਬਾਰਾ ਫਿਰ ਸਿਰਫ ਰੇਟ ਕਨਫਰਮ ਕਰਕੇ ਜਾਂ ਚੀਜ਼ ਬਾਰੇ ਪੁੱਛ ਕੇ ਨਾ ਹੋਲਡ ਕਰਾ ਕੇ ਸੂਟ ਨੂੰ ਚਲੇ ਜਾਂਦੇ ਆ। ਫਿਰ ਉਹਨਾਂ ਨੂੰ ਅਸੀਂ ਕਈ ਵਾਰ ਹੋਲਡ ਕਰਦੇ ਹਾਂ, ਨੈਕਸਟ ਕਸਟਮਰ ਨੂੰ ਅਸੀਂ ਮਨਾ ਕਰ ਦਿੰਦੇ ਹਾਂ। ਸੋ ਪਲੀਜ਼ ਅਗਰ ਤੁਸੀਂ ਇੰਟਰਸਟਿਡ ਹੋਏ ਤਾਂ WhatsApp ਕਰਨਾ, ਮੋਸਟ welcome. ਤੇ ਇਹ ਸੀਗਾ ਜੀ ਪਿਸਤਾ ਗ੍ਰੀਨ ਦਾ, ਬਾਹਾਂ ਦਾ ਡਿਜ਼ਾਈਨ ਤੁਸੀਂ ਦੇਖ ਲਿਆ ਹਨਾ, ਜੂਟ ਬਰਬਰੀ ਦਾ ਫੈਬਰਿਕ ਰਹੇਗਾ ਇਹ ਇਸ ਦੀਆਂ ਬਾਹਾਂ ਦਾ ਤੇ ਹੈਂਡ ਵਰਕ ਦਾ ਕੰਮ ਹੈ, ਇਹ ਸਾਰੇ ਸੂਟ ਦੇ ਉੱਪਰ ਹੈਂਡ ਵਰਕ ਰਹੇਗਾ। ਹੁਣ ਇਹਦੇ ਵਿੱਚ ਦੂਜਾ ਡਿਜ਼ਾਈਨ ਦੇਖਦੇ ਹਾਂ ਆਪਾਂ। ਇਹ ਹੈਗਾ ਆਈਸ ਬਲੂ ਹੈ ਸ਼ੇਡ ਇਸ ਦਾ। ਵੈਸੇ ਤਾਂ ਹੁਣ ਤੁਹਾਨੂੰ ਸ਼ੇਡ ਨੰਬਰ ਯਾਦ ਰੱਖਣ ਦੀ ਲੋੜ ਹੀ ਨਹੀਂ ਹੈ, ਉਸ ਦਾ ਮੇਬੀ ਤੇਈ ਸੀਗਾ, ਇਹ ਸ਼ੇਡ ਨੰਬਰ ਤੇਈ ਸੀਗਾ ਤੇ ਹੁਣ ਬਾਰਾਂ ਸ਼ੇਡ ਨੰਬਰ ਦਿਖਾ ਰਹੀ ਹਾਂ। ਆਈਸ ਬਲੂ ਕਲਰ ਹੈ, ਇਹ ਵੀ ਜੂਟ ਬਰਬਰੀ ਦੇ ਵਿੱਚ ਹੈ ਇਸ ਤਰ੍ਹਾਂ ਕਰਕੇ। ਇਹ ਇਸ ਦਾ ਵਰਕ ਡਿਜ਼ਾਈਨ ਹੈ, ਥੋੜਾ ਨੇੜੇ ਤੋਂ ਦੇਖ ਲਓ। ਬਾਕੀ ਸ਼ਰਟ ਦੇ ਉੱਪਰ ਤੱਕ ਇਹ ਦੇਖੋ ਛੋਟੇ ਛੋਟੇ ਸੀਕੁਐਂਸ ਲੱਗੇ ਹੋਣਗੇ ਗਲੇ ਤੱਕ। ਇਹ ਇਸ ਦੀਆਂ ਬਾਹਾਂ ਦਾ ਡਿਜ਼ਾਈਨ ਹੈ। ਇਹ ਤੁਹਾਨੂੰ ਜਿੰਨੇ ਕੁ ਲਿਮਟਿਡ ਪੀਸ ਬਚੇ ਹੋਏ ਆ, ਇਹ ਸਾਰੇ ਤੁਹਾਨੂੰ ਨੌ ਨੌ ਸੌ ਰੁਪਏ ਦੇ ਵਿੱਚ ਸੂਟ ਮਿਲ ਜਾਣਗੇ। ਇਹ ਜੋ ਹੈਂਡ ਵਰਕ ਦੇ ਆ, ਹੈਂਡ ਵਰਕ ਦਾ ਸੂਟ ਮਤਲਬ ਇੰਨੇ ਘੱਟ ਰੇਟ ਤੇ ਮਿਲਣਾ ਵੈਸੇ ਹੀ ਇੱਕ ਆਪਣੇ ਆਪ ਵਿੱਚ ਇੱਕ ਉਹ ਹੁੰਦਾ ਸ਼ੌਕਿੰਗ ਜਿਹੀ ਗੱਲ ਹੈ। ਇਹ ਦੇਖੋ, ਇਹ ਇਸ ਦੀਆਂ ਬਾਹਾਂ ਦਾ ਕੰਮ, ਨੇੜੇ ਤੋਂ ਦੇਖ ਲਓ ਤੁਸੀਂ। ਤੇ ਇਸ ਦੇ ਵਿੱਚ ਇਹ ਦੂਸਰਾ ਕਲਰ ਸੀ। ਹੁਣ ਆਪਾਂ ਤੀਸਰਾ ਦੇਖਦੇ ਹਾਂ ਜੋ ਬਚਿਆ ਹੋਇਆ ਬੇਜ ਕਲਰ। ਮੈਂ ਸੋਚਦੀ ਹਾਂ ਮੈਂ ਤੁਹਾਡੇ ਨਾਲ ਹੁਣ ਜ਼ਿਆਦਾਤਰ ਵਲੌਗ ਸ਼ੇਅਰ ਕਰਿਆ ਕਰਾਂ, ਪਰ ਇੰਨੀ ਜ਼ਿਆਦਾ ਪ੍ਰੋਬਲਮ ਲਾਈਫ 'ਚ ਚੱਲ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਵੀਡੀਓ ਦੇ ਉੱਪਰ ਫੋਕਸ ਨਹੀਂ ਹੋ ਰਿਹਾ। ਤੇ ਲਓ ਜੀ, ਆਹ ਦੇਖ ਲਈਏ ਹੁਣ ਆਪਾਂ ਸੂਟ ਬੇਜ ਕਲਰ ਦੇ ਵਿੱਚ ਹੈ ਜੀ। ਇਹਦਾ ਘੇਰੇ ਦਾ ਕੰਮ, ਹੈਂਡ ਵਰਕ ਤੁਸੀਂ ਨੇੜੇ ਤੋਂ ਦੇਖ ਲਓ, ਬੜਾ ਹੀ ਪਿਆਰਾ ਜਿਹਾ ਰੰਗ ਹੈ, ਬੜਾ ਸੋਹਣਾ ਸਰਦਾਰੀ ਜਿਹਾ ਕਲਰ ਹੈ। ਇਹ ਇਸ ਦੀਆਂ ਸਲੀਵਸ ਦਾ ਕੰਮ ਹੈ। ਇਹ ਦੇਖੋ ਜੀ, ਇਹ ਸਲੀਵਸ ਦਾ ਕੰਮ ਹੈ। ਮੇਬੀ ਤੁਹਾਨੂੰ ਦਿਖ ਗਿਆ ਹੋਣਾ ਹੈ ਨਾ ਇਸ ਦਾ, ਨੇੜੇ ਤੋਂ ਮੈਂ ਤੁਹਾਨੂੰ ਦਿਖਾ ਦੇਣੀ। ਬੜਾ ਹੀ ਪਿਆਰਾ ਕੰਮ ਕੀਤਾ ਹੋਇਆ, ਬਹੁਤ ਹੀ ਯੂਨੀਕ ਜਿਹਾ ਕੰਮ ਹੋਇਆ ਹੋਇਆ ਦੇਖੋ। ਤੇ ਇਹ ਵੀ ਤੁਹਾਨੂੰ ਨੌ ਸੌ ਰੁਪਏ ਦੇ ਵਿੱਚ ਸੂਟ ਮਿਲ ਜਾਣੇ। ਹੁਣ ਇਸ ਦੇ ਵਿੱਚ ਆ ਜਾਂਦਾ ਬਿਲਕੁਲ ਲਾਈਟ ਫਰੋਜ਼ੀ, ਇਸ ਨੂੰ ਆਪਾਂ ਅਸਮਾਨੀ ਜਿਹਾ ਕਲਰ ਵੀ ਕਹਿ ਸਕਦੇ ਹਾਂ, ਬਿਲਕੁਲ ਲਾਈਟ ਹੈ ਇਹ। ਇਹ ਹੈ ਛੇ ਨੰਬਰ ਜਿਹੜਾ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ। ਦੇਖੋ, ਬੜਾ ਹੀ ਪਿਆਰਾ, ਬੜਾ ਹੀ ਸੋਹਣਾ ਜਿਹਾ ਕਨਸੈਪਟ ਹੈ।
ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਅੱਛੀ ਰਹਿਣ ਜਾ ਰਹੀ ਹੈ। ਬਹੁਤ ਸਾਰੇ ਅਗਰ ਕਿਤੇ ਹੋਰ ਤੁਸੀਂ ਐਡਸ ਵੀਡੀਓਜ਼ ਦੇਖਿਆ, ਅੱਛਾ ਮੈਂ ਤੁਹਾਨੂੰ ਵੈਸੇ ਤਾਂ ਤੁਸੀਂ ਸਾਰੇ ਸਮਝਦਾਰ ਹੋ, ਸਿਆਣੇ ਹੋ, ਪਰ ਬਹੁਤ ਕੰਮ ਫੇਕ ਚੱਲ ਰਿਹਾ ਕਿ ਕਿਸੇ ਦੀਆਂ ਵੀਡੀਓਜ਼ ਬਿਨਾਂ ਫੇਸ ਦਿਖਾਏ ਉਹ ਸੂਟਾਂ ਦੀ ਵੀਡੀਓਜ਼ ਪੋਸਟ ਕਰ ਦਿੰਦੇ ਆ ਚੱਕ ਕੇ, ਜਾਂ ਕਿਸੇ ਨੂੰ ਵੌਇਸ ਓਵਰ ਦੇ ਕੇ। ਬਹੁਤ ਘੱਟ ਰੇਟ ਦੇ ਉੱਪਰ ਵੀ ਕਈ ਸੂਟਾਂ ਦੀਆਂ ਵੀਡੀਓਜ਼ ਚੱਲ ਰਹੀਆਂ ਅੱਜ ਕੱਲ੍ਹ। ਮੈਂ ਕਾਮਨ ਦੇਖ ਰਹੀ ਹਾਂ, ਪ੍ਰੋਬਲਮ ਆ ਰਹੀ ਹੈ। ਤੇ ਉਹਦੇ ਵਿੱਚ ਕੀ ਹੁੰਦਾ ਕਿ ਕਸਟਮਰ ਨਾਲ ਠੱਗੀ ਹੋ ਜਾਂਦੀ ਹੈ, ਫਰਾਡ ਹੋ ਜਾਂਦਾ। ਸੂਟ ਲੈ ਕੇ, ਸੌਰੀ, ਪੈਸੇ ਪਵਾ ਕੇ ਤੇ ਸੂਟ ਤੁਹਾਨੂੰ ਨਹੀਂ ਪਹੁੰਚਾਏ ਜਾਂਦੇ। ਸੋ ਟਰਸਟ ਉਹਨਾਂ ਤੇ ਕਰੋ ਜੋ ਬਾਈ ਫੇਸ ਆਪਣੀ ਕੰਟੀਨਿਊ ਵੀਡੀਓਜ਼ ਪਾਉਂਦੇ ਨੇ ਜਾਂ ਜਿਨ੍ਹਾਂ ਤੇ ਤੁਸੀਂ ਟਰਸਟ ਕਰ ਸਕਦੇ ਹੋ। ਹਰ ਇੱਕ ਤੇ ਟਰਸਟ ਕਰਕੇ ਆਪਣਾ ਪੈਸਾ ਖਰਾਬ ਜਾਂ ਡੋਬਿਓ ਨਾ। ਸੋ ਇਹ ਦੇਖੋ ਜੀ, ਇਹ ਇਸ ਦੀ ਸਲੀਵ ਦਾ ਕੰਮ ਹੈ। ਬੜਾ ਹੀ ਸੋਹਣਾ ਆਸਮਾਨੀ ਜਿਹਾ ਕਲਰ ਹੈ ਇਸ ਦਾ, ਲਾਈਟ ਫਰੋਜੀ ਕਲਰ ਹੈ। ਇਹ ਦੇਖੋ, ਇਹ ਇਸ ਦਾ ਨੀਚੇ ਬਾਰਡਰ ਦਾ ਕੰਮ ਹੋਇਆ ਵਾ ਹੈਂਡ ਵਰਕ ਦੇ ਵਿੱਚ, ਤੇ ਇਸ ਦੇ ਵਿੱਚ ਛੋਟੇ ਛੋਟੇ ਸੀਕੁਐਂਸ ਰਹਿਣਗੇ ਤੇ ਇਹ ਸਾਰਾ ਜੂਟ ਬਰਬਰੀ ਰਹੇਗਾ, ਸ਼ਾਈਨੀ ਜੂਟ ਬਰਬਰੀ ਦਾ। ਬਹੁਤ ਹੀ ਜ਼ਿਆਦਾ ਪਿਆਰਾ, ਮਤਲਬ ਬਹੁਤ ਸੋਹਣੀ ਚੀਜ਼ ਹੈ। ਇਹ ਵੀ ਤੁਹਾਨੂੰ ਨੌ ਸੌ ਰੁਪਏ ਦੇ ਵਿੱਚ ਮਿਲ ਜਾਣਾ। ਇੱਕ ਮੈਂ ਤੁਹਾਨੂੰ ਜੋਰਜੱਟ ਦੀ ਆਈਟਮ ਦਿਖਾਈ ਸੀਗੀ ਪਹਿਲਾਂ, ਉਹਨਾਂ ਦੇ ਵਿੱਚ ਇੱਕ ਸੂਟ ਲੱਭਿਆ ਮੈਨੂੰ ਬੜਾ ਹੀ ਸੋਹਣਾ, ਪਤਾ ਨਹੀਂ ਕਿਸੇ ਕਸਟਮਰ ਨੇ ਮੰਗਿਆ ਵੀ ਸੀ ਤੇ ਮੈਨੂੰ ਹੁਣ ਧਿਆਨ ਨਹੀਂ ਉਹ ਕਿਸ ਨੇ ਮੰਗਿਆ ਸੀ। ਕਾਸ਼ ਉਹ ਕਸਟਮਰ ਵਿਜ਼ਿਟ ਕਰ ਰਹੇ ਹੋਣ ਵੀਡੀਓ ਦੇ ਵਿੱਚ ਇਸ ਤੇ ਉਹਨਾਂ ਨੂੰ ਆਪਣਾ ਪਸੰਦੀਦਾ ਸੂਟ ਮਿਲ ਜਾਵੇ। ਅੱਛਾ, ਇਹ ਸੂਟ ਵੀ ਉਸ ਟਾਈਮ ਬਾਰਾਂ ਸੌ ਰੁਪਏ ਦਾ ਸੀਗਾ, ਜੋ ਕਿ ਮੈਂ ਤੁਹਾਨੂੰ ਹੁਣ ਸਿਰਫ ਨੌ ਸੌ ਪੰਜਾਹ ਦਾ, ਨੌ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਦੇਣ ਜਾ ਰਹੀ ਹਾਂ। ਇਹ ਦੇਖੋ, ਇਹ ਇਸ ਦਾ ਦੁਪੱਟਾ ਹੈ, ਬੜਾ ਹੀ ਪਿਆਰਾ ਆਰਟੀਕਲ ਹੈ ਇਹ। ਇਹ ਸਿੰਗਲ ਸੂਟ ਹੋਣ ਕਰਕੇ ਤੁਹਾਨੂੰ ਨੌ ਸੌ ਪੰਜਾਹ ਦੇ ਵਿੱਚ ਮਿਲ ਜਾਣਾ। ਇਹ ਇਸ ਦਾ ਦੁਪੱਟਾ ਹੈ। ਡਿਜ਼ਾਈਨ ਤੁਹਾਨੂੰ ਸਮਝ 'ਚ ਆ ਗਿਆ ਦੁਪੱਟੇ ਦਾ। ਹੁਣ ਆਪਾਂ ਸ਼ਰਟ ਦੇਖ, ਸਾਰਾ ਸੂਟ ਦੇਖਦੇ ਹਾਂ। ਆਲ ਓਵਰ ਸੂਟ ਹੈ, ਇਸ ਦੇ ਉੱਪਰ ਆਰੀ ਦਾ ਵਰਕ ਹੋਇਆ ਵਾ। ਇਸ ਦਾ ਪੈਟਰਨ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿਸ ਤਰ੍ਹਾਂ ਦਾ ਪ੍ਰਿੰਟ ਹੈ। ਸੋ ਇਹ ਵੀ ਸੂਟ ਤੁਹਾਨੂੰ ਡਿਸਕਾਊਂਟ ਤੇ ਮਿਲ ਜਾਣਾ। ਇਹ ਦੇਖੋ, ਇਹਦੇ ਵਿੱਚ ਸਾਰੇ ਦੇ ਆਰੀ ਦਾ ਵਰਕ ਹੋਇਆ ਵਾ। ਬੜਾ ਹੀ ਸੋਹਣਾ ਸੂਟ ਹੈ, ਬੜਾ ਹੀ ਸਟਾਈਲਿਸ਼ ਜਿਹਾ ਸੂਟ ਹੈ ਇਹ ਸੂਟ ਤੇ ਇਹ ਇਸ ਦਾ ਦੁਪੱਟਾ ਹੈ। ਇਹ ਵੀ ਤੁਹਾਨੂੰ ਹੈਵੀ ਡਿਸਕਾਊਂਟ ਦੇ ਉੱਪਰ ਮਿਲ ਜਾਣਾ ਹੈ, ਠੀਕ ਹੈ। ਇਹ ਰਿਹਾ ਜੀ ਇਹ ਦੁਪੱਟਾ ਨੌ ਸੌ ਪੰਜਾਹ ਦਾ, ਯਾਦ ਰੱਖਣਾ ਤੁਸੀਂ ਨਾਲ ਨਾਲ। ਤੇ ਹੁਣ ਜਿਹੜੇ ਦੋ ਸੂਟ ਰਾਮਟੈਕਸ ਤੇ ਬਚੇ ਹੋਏ ਆ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਚਲੋ, ਦੋ ਕਲਰ ਬਚੇ ਹੋਏ ਆ, ਇੱਕ ਗਾਜਰੀ ਕਲਰ ਹੈ ਰਾਮਟੈਕਸ ਦਾ, ਪਫ ਕੰਪਿਊਟਰ ਦਾ ਵਰਕ ਹੈ। ਇਹ ਇਹਨਾਂ ਦੀ ਰੇਂਜ ਸੀ ਜਿਹੜੀ, ਇਹਨਾਂ ਨਾਲ ਪਿਓਰ ਮਸਲੀਨ ਦੀਆਂ ਦੁਪੱਟੇ ਡਿਜੀਟਲ ਪ੍ਰਿੰਟ ਦੇ, ਇਹਨਾਂ ਦੀ ਰੇਂਜ ਸੀ ਉਸ ਟਾਈਮ ਤੇ ਅਠਾਈ ਸੌ ਪੰਜਾਹ, ਬਟ ਹੁਣ ਤੁਹਾਨੂੰ ਇਹ ਸਿਰਫ ਤੇ ਸਿਰਫ ਬਾਈ ਸੌ ਪੰਜਾਹ ਦੇ ਵਿੱਚ ਸੂਟ ਮਿਲ ਜਾਣਾ ਹੈ। ਪਾਰਟੀ ਵੇਅਰ ਕਲਾਸੀ ਸੂਟ ਹੈ। ਦੇਖੋ ਜੀ, ਗਾਜਰੀ ਰੰਗ ਇੱਕ ਇਸ ਦੇ ਵਿੱਚ ਬਚਿਆ ਹੋਇਆ ਜੋ ਤੁਹਾਨੂੰ ਬਹੁਤ ਅੱਛੇ ਡਿਸਕਾਊਂਟ ਦੇ ਨਾਲ ਮਿਲਣ ਜਾ ਰਿਹਾ। ਇਹ ਦੇਖੋ, ਫੋਰ ਸਾਈਡ ਲੇਸ ਰਹੇਗੀ ਤੇ ਪਿਓਰ ਦਾ ਦੁਪੱਟਾ ਰਹੇਗਾ, ਬਿਲਕੁਲ ਪਿਓਰ ਦਾ ਸੂਟ ਹੈ ਇਹ, ਤੇ ਚੌੜਾ ਲੰਬਾ ਫੁੱਲ ਖੁੱਲਾ ਡੁੱਲਾ ਦੁਪੱਟਾ ਰਹੇਗਾ। ਤੇ ਇਸ ਦਾ ਹੁਣ ਆਪਾਂ ਵਰਕ ਦੇਖ ਲੈਂਦੇ ਆ। ਕਈ ਵਾਰ ਨਵੇਂ ਕਸਟਮਰ ਵਿਜ਼ਿਟ ਕਰਦੇ ਆ। ਪਾਰਟੀ ਵੇਅਰ ਸੂਟ ਹੈ। ਅੱਛਾ, ਇਹ ਕਾਟਨ, ਵਿੰਟਰ ਕਾਟਨ ਹੈ। ਇਸ ਦੇ ਨੀਚੇ ਤੁਸੀਂ ਅੱਛੇ ਵਾਲਾ ਮੋਟਾ ਅਸਤਰ ਲਗਾ ਕੇ ਇਸ ਨੂੰ ਕਿਸੇ ਵੀ ਤਰ੍ਹਾਂ ਸਰਦੀਆਂ 'ਚ ਪਾ ਸਕਦੇ ਹੋ। ਸੈਲਫ ਲਾਈਨਿੰਗ ਦੇ ਵਿੱਚ ਇਸ ਦਾ ਡਿਜ਼ਾਈਨ ਹੈ। ਇਹ ਇਸ ਦਾ ਨੈਕ ਤੇ ਡਿਜ਼ਾਈਨ ਰਹੇਗਾ, ਗਲੇ ਤੇ, ਇਹ ਸ਼ੋਲਡਰ ਤੇ ਆ ਜਾਏਗਾ, ਇਹ ਨੈਕ ਸਾਈਡ ਨੂੰ ਆ ਜਾਏਗਾ ਇਸ ਤਰ੍ਹਾਂ ਕਰਕੇ। ਤੇ ਇਹ ਆ ਜਾਏਗਾ ਇਸ ਦਾ ਨੀਚੇ ਘੇਰੇ ਦਾ। ਇਸ ਦੀਆਂ ਬਾਹਾਂ ਦੇ ਉੱਪਰ ਵੀ ਕੰਮ ਹੈ, ਸੌਰੀ ਕੰਮ ਨਹੀਂ ਹੈ, ਬਾਰਡਰ ਹੈ। ਤੁਸੀਂ ਉਸ ਨੂੰ ਸ਼ਰਟ ਦੀ ਬੈਕ ਸਾਈਡ ਵੀ ਬਾਰਡਰ ਹੈ, ਤੁਸੀਂ ਉਸ ਨੂੰ ਸ਼ਰਟ ਤੇ ਬੈਕ ਸਾਈਡ ਤੇ ਵੀ ਕਰ ਸਕਦੇ ਹੋ ਤੇ ਤੁਸੀਂ ਉਹਨਾਂ ਨੂੰ ਬਾਹਾਂ ਦੇ ਉੱਪਰ ਵੀ ਕਰ ਸਕਦੇ ਹੋ। ਐਕਚੁਅਲੀ ਪੂਰਾ ਖੋਲ੍ਹਣਾ ਪਏਗਾ ਇਹ ਵਿੱਚੋਂ। ਇਹ ਦੇਖੋ ਜੀ, ਫਿਰ ਤੋਂ ਇੱਕ ਵਾਰੀ ਇਹ ਰਾਮਟੈਕਸ ਦਾ ਗਾਜਰੀ ਰੰਗ ਬਚਿਆ ਹੋਇਆ, ਜੋ ਕਿ ਤੁਹਾਨੂੰ ਬਾਈ ਸੌ ਪੰਜਾਹ ਦੇ ਵਿੱਚ ਮਿਲ ਜਾਣਾ ਆਫਟਰ ਡਿਸਕਾਊਂਟ। ਇੱਕ ਇਸ ਦੇ ਵਿੱਚ ਹੈਂਡ ਵਰਕ ਰਾਮਟੈਕਸ ਦਾ ਯੈਲੋ ਕਲਰ ਬਚਿਆ ਹੋਇਆ, ਇਹ ਵੀ ਤੁਹਾਨੂੰ ਬਾਈ ਸੌ ਪੰਜਾਹ ਦੇ ਵਿੱਚ ਮਿਲ ਜਾਣਾ। ਇਸ ਰੰਗ ਦੇ ਵਿੱਚ ਦੋ ਦੋ ਤਿੰਨ ਤਿੰਨ ਸੂਟ ਪਏ ਹੋਏ ਆ, ਕਿਉਂਕਿ ਅੱਛੀ ਕੁਆਂਟੀਟੀ ਵਿੱਚ ਬਾਈ ਕੀਤੇ ਸੀ ਮੈਂ। ਇਹ ਦੇਖੋ ਜੀ, ਇਹ ਹੈ ਜੀ, ਇਹ ਇਸ ਦਾ ਡਿਜ਼ਾਈਨ ਦੁਪੱਟੇ ਦਾ, ਇਹ ਦੇਖੋ। ਤੇ ਇਹ ਇਸ ਦੇ ਵਿੱਚ ਯੈਲੋ ਕਲਰ, ਇਸ ਦਾ ਡਿਜ਼ਾਈਨ ਕੁਝ ਇਸ ਤਰ੍ਹਾਂ। ਇਹ ਨੈਕ ਦਾ ਡਿਜ਼ਾਈਨ ਰਹੇਗਾ, ਹੈਂਡ ਵਰਕ ਤੇ ਆਰੀ ਦਾ ਰਹੇਗਾ। ਇਸ ਦੇ ਨੀਚੇ ਇਸ ਤਰ੍ਹਾਂ ਕਰਕੇ ਬਾਰਡਰ ਦੇ ਉੱਪਰ ਹੈਂਡ ਵਰਕ ਰਹੇਗਾ। ਇਸ ਦੇ ਬੈਕ ਸਾਈਡ ਵੀ ਬਾਰਡਰ ਰਹੇਗਾ ਇਸ ਤਰ੍ਹਾਂ, ਤੇ ਬਾਹਾਂ ਦਾ, ਸਲੀਵਸ ਦਾ ਵੀ ਇਹ ਬਾਰਡਰ ਰਹੇਗਾ। ਨੇੜੇ ਤੋਂ ਦੇਖ ਲਓ। ਤੇ ਇੱਕ ਇਸ ਦੇ ਵਿੱਚ ਆ ਜਾਂਦਾ ਜੀ। ਹੁਣ ਇੱਕ ਕੰਮ ਕਰ ਰਹੀ ਸੀ ਮੈਂ ਸੂਟ ਦੇ ਉੱਪਰ, ਇਹ ਸੇਮ ਸ਼ੇਡ ਦੇ ਮੈਂ ਤਿੰਨ ਚਾਰ ਸੂਟ ਕਢਾਈ ਕਰਵਾਏ ਹੈ ਤੇ ਮੈਂ ਤੁਹਾਨੂੰ ਦਿਖਾ ਦੇਣੀ। ਇਸ ਦਾ ਕੰਮ ਵੀ ਚੱਲ ਰਿਹਾ ਨਾਲ ਨਾਲ। ਇਹ ਦੇਖੋ, ਇਹ ਕਟਿੰਗ ਕੀਤੀ ਹੋਈ ਹੈ, ਇਹ ਕਾਵੀਆ ਨਾਲ ਇਸ ਤੇ ਹੋਲਸ ਕਰ ਰਹੇ ਸੀਗੇ ਆਪਾਂ, ਕੁਝ ਕੁ ਰਹਿ ਗਏ ਆ, ਕੁਝ ਕਰ ਦਿੱਤੇ ਆ। ਇਹ ਦੇਖੋ, ਇਹ ਕੱਪੜਾ ਇਸ ਦੇ ਨਾਲ ਅਟੈਚ ਹੈ। ਇਹ ਆਪਾਂ ਵਰਕ ਕਰਵਾ, ਖੁਦ ਕੰਮ ਕੀਤਾ, ਵਰਕ ਕਰਵਾਇਆ। ਤੇ ਇਸ ਦਾ ਜਿਹੜਾ ਇਹ ਸਲੀਵਸ ਦਾ ਜਾਂ ਬੈਕ ਸਾਈਡ ਹੋਏਗੀ ਸ਼ਰਟ, ਇਹ ਪਿਓਰ ਪਸ਼ਮੀਨੇ ਦਾ ਹੈਗਾ, ਪਿਸਤਾ ਗ੍ਰੀਨ, ਡਾਰਕ ਪਿਸਤਾ ਗ੍ਰੀਨ ਸ਼ੇਡ ਹੈ। ਤੇ ਇਸ ਦਾ ਮੈਂ ਤੁਹਾਨੂੰ ਵਰਕ ਦਿਖਾ ਦਿੰਨੀ ਹਾਂ। ਇਹ ਕਿਸੇ ਕਸਟਮਰ ਦੇ ਲਈ ਮੈਂ ਬਣਾਇਆ ਸੀਗਾ ਤੇ ਐਕਚੁਅਲੀ ਸਾਡੇ ਤੋਂ ਗਲਤੀ ਹੋ ਗਈ ਕਿ ਉਹਨਾਂ ਨੂੰ ਨਾਲ ਔਰਗੈਂਜ਼ਾ ਦਾ ਪੈਚ ਵਰਕ ਚਾਹੀਦਾ ਸੀ, ਬਟ ਅਸੀਂ ਸੂਟ ਦੇ ਉੱਪਰ ਵਰਕ ਕਰਵਾ ਦਿੱਤਾ। ਸੋ ਇਹ ਸੂਟ ਵੀ ਤੁਹਾਨੂੰ ਡਿਸਕਾਊਂਟ ਦੇ ਉੱਪਰ ਮਿਲ ਜਾਣਾ। ਅੱਛਾ, ਇਹ ਅਸੀਂ ਕਟਿੰਗ ਕਰ ਰਹੇ ਹਾਂ ਕਿਉਂਕਿ ਕਾਵੀਆ ਦਾ ਕੰਮ ਚੱਲ ਰਿਹਾ, ਕਾਵੀਆ ਨਾਲ ਕਰ ਰਹੇ ਹਾਂ ਸਾਰਾ ਕੁਝ। ਇਹ ਦੇਖੋ, ਇਸ ਦੀਆਂ ਇਹ ਬਾਰਡਰ ਹੈ, ਮੈਂ ਤੁਹਾਨੂੰ ਇਸ ਤਰ੍ਹਾਂ ਕਰਕੇ ਦਿਖਾ ਦਿੰਨੀ ਹਾਂ। ਇਹ ਸਲੀਵਸ ਹੈ, ਇਹ ਸਲੀਵਸ ਹੈ, ਇਹਦੇ ਵਿੱਚ ਵੀ ਹੋਲ ਹੋ ਜਾਣਗੇ। ਦੇਖੋ, ਕੱਢ ਰਹੇ ਹਾਂ ਆਪਾਂ। ਤੇ ਇਹ ਇਹਦੀ ਬੈਕ ਸਾਈਡ ਵੀ ਬਾਰਡਰ ਰਹੇਗਾ ਸੂਟ ਦੇ, ਤੇ ਫਰੰਟ ਦੇ ਉੱਪਰ ਵੀ ਇਸ ਤੇ ਬਾਰਡਰ ਰਹੇਗਾ।
ਇਹ ਰਿਹਾ ਜੀ, ਇਹ ਰਿਹਾ ਬੈਕ ਸਾਈਡ ਦਾ ਬਾਰਡਰ, ਠੀਕ ਹੈ। ਇਹਦੇ ਵਿੱਚ ਵੀ ਆਪਾਂ ਕੰਮ ਕਰ ਰਹੇ ਹਾਂ। ਅੱਛਾ, ਇਹ ਪਿਓਰ ਪਸ਼ਮੀਨਾ ਲੱਗਿਆ ਹੋਇਆ ਜੀ, ਇੰਨਾ ਸਮੂਥ, ਇੰਨਾ ਵਧੀਆ ਪਿਓਰ ਪਸ਼ਮੀਨਾ ਲੱਗਿਆ ਹੋਇਆ ਤੇ ਇਸ ਦੇ ਉੱਪਰ ਜਿਹੜਾ ਕੰਮ ਹੋਇਆ, ਇਹ ਸਾਨੂੰ ਅਠਾਰਾਂ ਸੌ ਪੰਜਾਹ ਰੁਪਏ ਦਾ ਅਸੀਂ ਸੇਲ ਕਰ ਰਹੇ ਹਾਂ, ਜਿਸ ਰੇਟ ਦੇ ਵਿੱਚ ਸਾਨੂੰ ਪਿਆ, ਕਿਉਂਕਿ ਕਸਟਮਰ ਨੂੰ ਔਰਗੈਂਜ਼ਾ ਪੈਚ ਚਾਹੀਦਾ ਸੀ ਤੇ ਜਿੰਨੇ ਵਿੱਚ ਸਾਨੂੰ ਕੋਸਟ ਕੀਤਾ, ਅਸੀਂ ਉਸੇ ਰੇਟ ਦੇ ਉੱਪਰ ਇਹ ਸੂਟ ਨੂੰ ਦੇ ਰਹੇ ਹਾਂ। ਜੇ ਕਿਸੇ ਕਸਟਮਰ ਨੂੰ ਪਸੰਦ ਹੋਏ ਤਾਂ ਇਸ ਤਰ੍ਹਾਂ ਦੇ ਤੁਹਾਨੂੰ ਤਿੰਨ ਜਾਂ ਚਾਰ ਪੀਸ ਵੀ ਮਿਲ ਸਕਦੇ। ਇਸ ਦੇ ਵਿੱਚ ਚਾਰ ਸੂਟ ਨੇ ਜੋ ਤੁਹਾਨੂੰ ਆਰਾਮ ਨਾਲ ਮਿਲ ਜਾਣਗੇ। ਅੱਛਾ ਜੀ, ਹੁਣ ਜੋ ਇੱਕ ਆ ਜਾਂਦਾ ਸੂਟ ਬਚਿਆ ਹੋਇਆ ਆਪਣੇ ਕੋਲੇ, ਪ੍ਰਿੰਟਡ ਪਸ਼ਮੀਨੇ ਦਾ ਸੂਟ ਹੈ। ਇਸ ਦੀ ਰੇਂਜ ਆ ਜਿਹੜੀ ਸਭ ਤੋਂ ਸਸਤੀ ਹੈ, ਸਭ ਤੋਂ ਸਸਤੀ, ਪਰ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਹੋਇਆ। ਇਹ ਤੁਹਾਨੂੰ ਛੇ ਸੌ ਪੰਜਾਹ ਦੇ ਵਿੱਚ ਪੈ ਜਾਣਾ। ਇਹ ਦੇਖੋ, ਇਹ ਆਲ ਓਵਰ ਹੈ ਜੀ, ਪੰਜ ਮੀਟਰ ਸੂਟ ਹੈ, ਇਹ ਆਲ ਓਵਰ ਸੂਟ ਹੈ। ਨੇੜੇ ਤੋਂ ਦੇਖ ਲਓ, ਬਹੁਤ ਫੈਬਰਿਕ ਦੇ ਉੱਪਰ ਸ਼ਾਈਨ ਹੈ, ਮਖਮਲ ਦੀ ਤਰ੍ਹਾਂ ਸਮੂਥ ਹੈ। ਤੁਸੀਂ ਇਸ ਦਾ ਕੁਝ ਵੀ ਕੋਟ ਸੈੱਟ ਬਣਾ ਸਕਦੇ ਹੋ, ਨਾਈਟ ਸੂਟ ਬਣਾ ਸਕਦੇ ਹੋ, ਵੈਸੇ ਵੀ ਪੰਜਾਬੀ ਸੂਟ, ਸਲਵਾਰ ਸੂਟ ਵੀ ਬਣਾ ਸਕਦੇ ਹੋ। ਇਹ ਦੇਖੋ, ਬਹੁਤ ਜ਼ਿਆਦਾ ਪਿਆਰੀ ਕੁਆਲਿਟੀ ਹੈ, ਪ੍ਰੀਮੀਅਮ ਕੁਆਲਿਟੀ ਦਾ ਸੂਟ ਹੈ ਤੇ ਇਸ ਨੂੰ ਤੁਸੀਂ ਬਾਈ ਕਰ ਸਕਦੇ ਹੋ। ਛੇ ਸੌ ਪੰਜਾਹ ਰੁਪਏ ਇਸ ਦੀ ਜਿਹੜੀ ਹੈ ਰੇਂਜ ਰਹੇਗੀ, ਛੇ ਸੌ ਪੰਜਾਹ। ਹੁਣ ਆਪਣੇ ਕੋਲੇ ਕੁਛ ਆ ਜਾਂਦੇ ਆ ਦੋ ਪਿਰਾਨਾ ਸਿਲਕ ਦੇ, ਜੋ ਪਾਰਟੀ ਵੇਅਰ ਸੂਟ ਹੈ। ਮੈਂ ਤੁਹਾਨੂੰ ਇਹ ਵੀ ਡਿਸਕਾਊਂਟ ਦੇ ਉੱਪਰ ਹੀ ਦੇਣ ਜਾ ਰਹੀ ਹਾਂ। ਇਹ ਹੈ ਜੀ ਪਿਰਾਨਾ ਸਿਲਕ ਦੇ ਦੋ ਸ਼ੇਡ ਆਪਣੇ ਕੋਲੇ, ਮਸਟਰਡ ਯੈਲੋ ਤੇ ਗ੍ਰੀਨ। ਇਸ ਦੇ ਨਾਲ ਪਿਓਰ ਮਸਲੀਨ ਦਾ ਬਾਟਮ ਰਹੇਗਾ, ਪਿਓਰ ਮਸਲੀਨ ਦਾ ਬਾਟਮ ਹੈ ਇਹ ਤੇ ਇਹਦੇ ਵਿੱਚ ਵੀ ਦੋ ਰੰਗ ਹੀ ਬਚੇ ਹੋਏ ਆ। ਐਸ ਕੇ ਦਾ ਬ੍ਰਾਂਡ ਹੈ ਇਹ, ਹੰਡਰਡ ਪਰਸੈਂਟ ਪਿਓਰ ਪਿਰਾਨਾ ਸਿਲਕ ਹੈ। ਦੇਖੋ, ਹੰਡਰਡ ਪਰਸੈਂਟ ਪਿਓਰ ਪਿਰਾਨਾ ਸਿਲਕ ਹੈ, ਪਾਰਟੀ ਵੇਅਰ ਆਈਟਮ ਹੈ। ਇਹ ਦੇਖੋ ਜੀ, ਬਹੁਤ ਜ਼ਿਆਦਾ ਸੋਹਣੀ ਸਟਾਈਲਿਸ਼ ਆਈਟਮ ਹੈ ਇਹ। ਇਹ ਤੁਹਾਨੂੰ ਚੌਦਾਂ ਸੌ ਪੰਜਾਹ ਦੇ ਰੇਂਜ ਵਿੱਚ ਇਹ ਸੂਟ ਮਿਲ ਜਾਣਾ ਸਾਢੇ ਚੌਦਾਂ ਸੌ ਦਾ। ਵੈਸੇ ਇਹ ਸੂਟ ਸਾਢੇ ਸੋਲਾਂ ਜਾਂ ਸਾਢੇ ਸਤਾਰਾਂ ਸੌ ਦਾ ਸੀ ਮੇਬੀ ਸੀਜ਼ਨ ਦੇ ਸਟਾਰਟਿੰਗ 'ਚ, ਮੈਂ ਅਕਤੂਬਰ ਦੇ ਵਿੱਚ ਲੈ ਕੇ ਆਈ ਹਾਂ ਜਾਂ ਇਸ ਨੂੰ ਸਤੰਬਰ ਦੇ ਵਿੱਚ। ਇਹ ਦੇਖੋ, ਇਸ ਦਾ ਨੇੜੇ ਤੋਂ ਦੇਖ ਲਓ ਤੁਸੀਂ, ਇਸ ਦਾ ਦੂਸਰਾ ਸ਼ੇਡ ਵੀ ਦੇਖ ਲਓ। ਹੰਡਰਡ ਪਰਸੈਂਟ ਪਿਓਰ ਹੈ, ਐਸ ਕੇ ਬ੍ਰਾਂਡ ਦਾ ਪਿਰਾਨਾ ਸਿਲਕ ਦਾ ਸੂਟ ਹੈ, ਪਾਰਟੀ ਵੇਅਰ ਸੂਟ ਹੈ। ਇਹ ਦੇਖੋ ਜੀ, ਤੇ ਇਹ ਹੋ ਗਏ ਜੀ ਦੋ ਸੂਟ। ਹੁਣ ਆਪਾਂ ਜਿਹੜੇ ਦੇਖ ਰਹੇ ਹਾਂ ਪੇਂਟ ਵਾਲੇ ਸੂਟ। ਵੈਸੇ ਜਾਰਜੱਟ ਦੇ ਆਪਾਂ ਕਹਿ ਦਿੰਨੇ ਆ, ਠੀਕ ਹੈ, ਹੁਣ ਥੋੜਾ ਵਿੰਟਰ ਆ ਗਿਆ, ਪਰ ਵਿੰਟਰ ਇੰਨੀ ਡਾਰਕ, ਜੇ ਆਪਾਂ ਠੰਡ ਦੀ ਗੱਲ ਕਰੀਏ ਨਾ, ਤੋ ਮੈਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਠੰਡ ਸਟੇ ਕਰਦੀ ਹੈ ਹੁਣ, ਮਹੀਨਾ, ਡੇਢ ਮਹੀਨਾ, ਦੋ ਮਹੀਨੇ, ਬਸ ਇੰਨਾ ਟਾਈਮ ਠੰਡ ਦਾ ਹੁੰਦਾ, ਉਹ ਵੀ ਜੇ ਪੈ ਜੇ ਤਾਂ ਠੀਕ ਹੈ। ਪਰ ਸਾਡੇ ਤਾਂ ਹਾਲੇ ਤੱਕ ਬਠਿੰਡੇ ਦੇ ਵਿੱਚ ਕੋਈ ਵੀ ਠੰਡ ਦਾ ਨਾਮੋ ਨਿਸ਼ਾਨ ਨਹੀਂ। ਸਵੇਰ ਦੇ ਟਾਈਮ ਇੱਕ ਦੋ ਘੰਟੇ ਠੰਡ ਫੀਲ ਹੁੰਦੀ ਹੈ, ਉਸ ਤੋਂ ਬਾਅਦ ਦਿਨੇ ਕੁਝ ਵੀ ਠੰਡ ਨਹੀਂ ਹੈ। ਸੋ ਉਸ ਅਕੋਰਡਿੰਗ ਇਹ ਕੱਪੜੇ ਦਿਖਾਉਣ ਦਾ ਇਹ ਪਰਪਸ ਹੈ ਕਿ ਤੁਸੀਂ ਇਸ ਨੂੰ ਪ੍ਰੋਫਿਟ ਦੇ ਨਾਲ ਡਿਸਕਾਊਂਟ ਦੇ ਉੱਪਰ ਲੈ ਕੇ ਸੂਟ ਤੇ ਜਨਵਰੀ ਨਿਕਲਦੇ ਫਰਵਰੀ ਲਈ ਤਿਆਰ ਕਰ ਸਕਦੇ ਹੋ। ਫਰਵਰੀ, ਮਾਰਚ, ਅਪ੍ਰੈਲ ਤੱਕ ਆਰਾਮ ਨਾਲ, ਮਈ ਤੱਕ ਵੀ ਪੈਣਗੇ। ਤੇ ਲਓ ਜੀ, ਇਹ ਹੈ ਹੈਂਡ ਪੇਂਟ ਦੇ ਸੂਟ। ਇਹ ਅਸੀਂ ਬੜੇ ਹੀ ਰੀਝ ਨਾਲ ਤਿਆਰ ਕਰਵਾਏ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਰੰਗ ਹੀ ਬਚੇ ਆ। ਬਹੁਤ ਸੂਟ ਸੀ, ਸਾਰੇ ਸੇਲ ਹੋ ਗਏ, ਕਸਟਮਰ ਨੇ ਬਹੁਤ ਪਸੰਦ ਕੀਤੇ। ਲਾਈਨਿੰਗ ਵਾਲਾ ਜਾਰਜੱਟ ਦਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ, ਇੰਨਾ ਸਮੂਥ ਹੈ ਕਿ ਕੁਆਲਿਟੀ ਦੇਖੀ ਦੇਖੀ ਜਾਈਏ, ਇੰਨਾ ਸਮੂਥ ਫੈਬਰਿਕ ਹੈ ਇਸ ਦਾ। ਇਹ ਦੇਖੋ ਜੀ, ਇਹ ਵੈਸੇ ਸੋਲਾਂ ਸੌ ਪੰਜਾਹ ਦਾ ਸੀਗਾ, ਪਰ ਤੁਹਾਨੂੰ ਹੁਣ ਇਹ ਥੋੜਾ ਸੀਜ਼ਨ ਸਿੰਗਲ ਸਿੰਗਲ ਪੀਸ ਪਏ ਹੋਣ ਕਰਕੇ ਮੈਂ ਤੁਹਾਨੂੰ ਆਫਰ ਦੇ ਰਹੀ ਕਰਕੇ ਇਹ ਤੁਹਾਨੂੰ ਤੇਰਾਂ ਸੌ ਪੰਜਾਹ ਰੁਪਏ ਦਾ ਸੂਟ ਮਿਲ ਜਾਣਾ। ਇਸ ਦੇ ਨਾਲ ਦੁਪੱਟਾ ਵੀ ਹੈ। ਇਹ ਮਾਊਸ ਕਲਰ ਹੈ, ਇਸ ਦੇ ਵਿੱਚ ਇਸ ਤਰ੍ਹਾਂ ਕਰਕੇ ਪੇਂਟ ਹੋਇਆ ਵਾ। ਨੇੜੇ ਤੋਂ ਦੇਖੋ, ਬਹੁਤ ਜ਼ਿਆਦਾ ਸਮੂਥ ਪੇਂਟ ਹੋਇਆ, ਬਿਲਕੁਲ ਵੀ ਖੁਰਦਰਾ ਪੇਂਟ ਨਹੀਂ ਹੈ। ਤੇ ਇਹ ਦੇਖੋ ਜੀ ਇਸ ਦਾ ਦੁਪੱਟਾ, ਇਹ ਤੁਹਾਨੂੰ ਤੇਰਾਂ ਸੌ ਪੰਜਾਹ ਦਾ ਬਹੁਤ ਵੱਡੇ ਡਿਸਕਾਊਂਟ ਤੇ ਮਿਲ ਰਿਹਾ। ਜੋ ਸੂਟ ਸਾਨੂੰ ਜਿੰਨੀ ਜ਼ਿਆਦਾ ਆਪਣੇ ਰੇਂਜ ਦੇ ਵਿੱਚ ਪਏ ਹੈ, ਉਸੇ ਦੇ ਵਿੱਚ ਅਸੀਂ ਤੁਹਾਨੂੰ ਹੁਣ ਦੇ ਰਹੇ ਹਾਂ, ਕਿਉਂਕਿ ਇਹ ਜਿੰਨੇ ਵੀ ਬਚੇ ਹੋਏ ਆਰਟੀਕਲ ਹੈ, ਸੋ ਆਪਣੇ ਪਰਚੇਜ਼ਿੰਗ ਪ੍ਰਾਈਸ ਦੇ ਉੱਪਰ ਤੁਹਾਨੂੰ ਦੇ ਰਹੇ ਹਾਂ। ਇਹ ਦੇਖੋ, ਇਹ ਦੁਪੱਟੇ ਦੇ ਦੋਨੋਂ ਬਾਰਡਰਾਂ ਦੇ ਉੱਪਰ ਇਸ ਤਰ੍ਹਾਂ ਕਰਕੇ ਵੇਲ ਪਾ ਕੇ ਪੇਂਟ ਹੋਇਆ ਵਾ। ਪੇਂਟ ਬਹੁਤ ਹੈਵੀ ਹੈ, ਇੰਨੇ ਵਿੱਚ ਤਾਂ ਪੇਂਟ ਵੀ ਨਹੀਂ ਹੁੰਦਾਗਾ, ਹਜ਼ਾਰ ਬਾਰਾਂ ਸੌ ਰੁਪਇਆ ਤਾਂ ਪੇਂਟ ਵਾਲੇ ਵੀ ਲੈ ਲੈਂਦੇ ਆ। ਇਹ ਦੇਖੋ ਜੀ, ਇਹ ਬੈਕ। ਅੱਛਾ, ਮੈਂ ਉਲਟੀ ਦੁਪੱਟਾ ਦਿਖਾ ਰਹੀ ਹਾਂ ਤੁਹਾਨੂੰ ਪੁੱਠਾ। ਇਹ ਦੇਖੋ, ਦੋਨਾਂ ਖੁੰਝਿਆਂ ਦੇ ਉੱਪਰ ਦੁਪੱਟੇ ਦੇ ਇਸ ਤਰ੍ਹਾਂ ਕਰਕੇ ਪੇਂਟ ਹੈ। ਇਹ ਮਾਊਸ ਕਲਰ ਹੈ, ਬੜਾ ਹੀ ਪਿਆਰਾ ਆਰਟੀਕਲ ਹੈ। ਇਸ ਦੇ ਵਿੱਚ ਜੋ ਸੈਕੰਡ ਪੀਸ ਹੈ ਉਹ ਹੈ purple lavender, light colour, light purple ਹੈ। ਇਹ ਦੇਖੋ ਜੀ, ਇਸ ਦੇ ਵਿੱਚ ਨੀਚੇ ਘੇਰੇ ਦਾ ਪੇਂਟ ਹੋਇਆ ਵਾ। ਦੇਖੋ ਇਸ ਦੀਆਂ ਬਾਹਾਂ ਦੇ ਦੋ ਸਾਰੇ ਸੂਟਾਂ ਦੇ, ਅੱਛਾ ਬਾਹਾਂ ਤੇ ਵੀ ਕੰਮ ਰਹੇਗਾ। ਇਹ ਦੇਖੋ, ਲਾਈਨਿੰਗ ਵਾਲਾ ਜਾਰਜਟ ਹੈ, ਇੰਨਾ ਜ਼ਿਆਦਾ ਪਿਆਰਾ ਹੈ, ਬਹੁਤ ਸਮੂਥ ਫੈਬਰਿਕ ਹੈ। ਤੁਸੀਂ ਇੰਟਰਸਟਿਡ ਹੋਏ ਤੁਸੀਂ ਲੈ ਕੇ ਰੱਖ ਸਕਦੇ ਹੋ ਇਹਨਾਂ ਸੂਟਾਂ ਨੂੰ, ਹੁਣ ਵੀ ਪਾ ਸਕਦੇ ਆ। ਇਹ ਨੋ ਡਾਊਟ ਇਹ ਸੂਟ ਇਹ ਨਹੀਂ ਕਿ ਪਾਰਟੀ ਵੇਅਰ ਆਪਾਂ ਮੋਟੇ ਹੀ ਪਾ ਕੇ ਜਾਂਦੇ ਆ ਫੰਕਸ਼ਨਸ ਦੇ ਉੱਪਰ। ਵੈਸੇ ਵੀ ਲੇਡੀਜ਼ ਲਈ ਤਾਂ ਕੋਈ ਠੰਡ ਨਹੀਂ ਹੁੰਦੀ, ਕਿਹਾ ਜਾਂਦਾ ਹੈ ਕਿ ਲੇਡੀਜ਼ ਨੂੰ ਠੰਡ ਲੱਗਦੀ ਹੀ ਨਹੀਂ ਹੈ, ਚਾਹੇ ਫੰਕਸ਼ਨ ਹੋਵੇ। ਸੂਟ ਆਪਾਂ ਨੂੰ ਕਲਾਸੀ ਹੀ ਪਾਉਣੇ ਪੈਂਦੇ ਆ। ਇਹ ਦੇਖੋ, ਇਹ ਦੁਪੱਟੇ ਹੈ ਇਸ ਦਾ, ਸਾਰੇ ਦੁਪੱਟੇ ਦੇ ਵਿੱਚ ਫਲਾਵਰ ਦਾ ਪੇਂਟ ਰਹੇਗਾ, ਹੈਂਡ ਪੇਂਟ ਹੈ ਜੀ, ਬਹੁਤ ਜ਼ਿਆਦਾ ਸਮੂਥ ਹੈ, ਬਿਲਕੁਲ ਵੀ ਖੁਰਦਰਾ ਨਹੀਂ ਹੈ, ਬਿਲਕੁਲ ਵੀ ਖੁਰਦਰਾ ਨਹੀਂ ਹੈ, ਬਿਲਕੁਲ ਸਮੂਥ ਪੇਂਟ ਹੈ। ਇਹ ਆ ਜਾਂਦਾ ਪਰਪਲ ਤੇ ਹੁਣ ਆ ਜਾਂਦਾ ਪੀਚ ਕਲਰ ਇਸ ਦੇ ਵਿੱਚ, ਬਾਵਾ ਪੀਚ ਰੰਗ ਹੈ ਇਸ ਦਾ ਲਾਸਟ। ਇਹ ਵੀ ਬਾਰਡਰ ਵਾਲਾ ਹੈ, ਕਲਰ ਕੰਟਰਾਸਟ ਬੜਾ ਹੀ ਪਿਆਰਾ ਹੈ ਇਸ ਦੇ ਉੱਪਰ ਹੈਂਡ ਪੇਂਟ ਦਾ। ਇਹ ਦੇਖੋ, ਤੇ ਇਹ ਇਸ ਦੀਆਂ ਬਾਹਾਂ ਦੇ ਉੱਪਰ ਸੈਲਫ ਲਾਈਨਿੰਗ ਦਾ ਫੈਬਰਿਕ ਰਹੇਗਾ, ਥੋੜਾ ਨੇੜੇ ਤੋਂ ਦੇਖ ਲਓ। ਤੇ ਇਹ ਇਸ ਦਾ ਦੁਪੱਟਾ ਦੇਖ ਲੈਂਦੇ ਆ, ਬੜਾ ਹੀ ਪਿਆਰੇ ਆਰਟੀਕਲ ਹੈ। I hope ਸਾਰੇ ਸੂਟਾਂ ਦੇ ਰੇਟ ਵੇਟ ਤੁਹਾਨੂੰ ਸਮਝ ਚ ਆ ਗਏ ਹੋਣੇ ਆ, ਪਰ ਫਿਰ ਵੀ ਕੋਈ ਸੂਟ ਦਾ ਪਤਾ ਕਰਨ ਵੱਲੋਂ ਰਹਿ ਗਿਆ ਹੋਇਆ ਬੋਲਣ ਵੱਲੋਂ, ਤਾਂ ਤੁਸੀਂ ਕਨਫਰਮ ਕਰ ਸਕਦੇ ਹੋ WhatsApp ਦੇ ਉੱਪਰ। ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ। ਤੇ ਇਹ ਦੇਖੋ ਜੀ, ਇਹ ਸਾਰੇ ਦੁਪੱਟੇ ਦੇ ਵਿੱਚ ਪੇਂਟ ਹੋਇਆ ਵਾ ਇਸ ਤਰ੍ਹਾਂ ਕਰਕੇ, ਬੜਾ ਹੀ ਸੋਹਣਾ, ਬੜਾ ਹੀ ਪਿਆਰਾ ਆਰਟੀਕਲ ਹੈ। ਸੋ ਇਹ ਸੀਗੇ ਸੂਟ ਜੀ ਜਿਹੜੇ ਬਚੇ ਹੋਏ ਆ, ਤੇ ਫਿਰ ਬਾਕੀ ਦੇ ਜੋ ਵੀ ਕੁੱਲੂ ਵਾਲੇ ਕਸ਼ਮੀਰੀ ਸੂਟ ਸ਼ਾਲਾਂ ਵਾਲੇ ਹੋਏ, ਉਹ ਵੀ ਦੇਖੂੰਗੀ ਮੈਂ, ਜਲਦੀ ਵੀਡੀਓ ਲੈ ਕੇ ਆਉਂਗੀ। ਜਿੰਨੇ ਵੀ ਮੇਰੇ ਕੋਲ ਪੀਸ ਪਏ ਆ ਮੈਂ ਕਲੀਅਰ ਕਰੂੰਗੀ ਉਹਨਾਂ ਨੂੰ, ਡਿਸਕਾਊਂਟ ਦੇ ਉੱਪਰ ਕਲੀਅਰ ਕਰੂੰਗੀ। ਤੇ I hope ਅੱਜ ਵਾਲਾ ਕਨਸੈਪਟ ਵੀ ਤੁਹਾਨੂੰ ਸੋਹਣਾ ਲੱਗਿਆ ਹੋਣਾ। ਤੇ ਆਪਣੇ ਆਰਡਰਸ ਬੁੱਕ ਕਰਨ ਲਈ ਤੁਸੀਂ ਸਕਰੀਨ ਦੇ ਉੱਪਰ WhatsApp number ਤੇ ਵਿਜ਼ਿਟ ਕਰ ਸਕਦੇ ਹੋ। ਮਿਲਦੇ ਹਾਂ ਆਪਾਂ ਫੇਰ ਨਵੀਂ ਵੀਡੀਓ ਦੇ ਨਾਲ ਜਾਂ ਨਵੇਂ ਵਲੌਗ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।